ਹੁਣ ਵੰਦੇ ਭਾਰਤ ਪਠਾਨਕੋਟ ਤੇ ਵੀ ਲਵੇਗੀ ਸਟਾਪੇਜ। ਪਠਾਨਕੋਟ ਵਾਸੀਆਂ ਦੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ, ਪਠਾਨਕੋਟ ਦੇ ਰੇਲਵੇ ਸਟੇਸ਼ਨ ਤੇ ਹੁਣ ਵੰਦੇ ਭਾਰਤ ਜਿਹੜੀ ਹੈ ਉਹ ਸਟਾਪੇਜ ਲਏਗੀ। ਲਗਭਗ 2 ਮਿੰਟ ਦਾ ਇਹ ਸਟਾਪੇਜ ਜਿਹੜਾ ਹੈ ਉਹ ਹੋਵੇਗਾ ਤੇ 2 ਮਿੰਟ ਦੇ ਅੰਦਰ ਤੁਸੀਂ ਇਸ ਟ੍ਰੇਨ ਵਿੱਚ ਬੈਠ ਕੇ ਜਿਹੜਾ ਹੈ ਉਹ ਆਪਣਾ ਸਫ਼ਰ ਜਿਹੜਾ ਹੈ ਉਹ ਕਰ ਸਕਦੇ ਹੋ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਪਠਾਨਕੋਟ ਦੇ ਵਪਾਰੀ ਮੰਡਲ ਅਤੇ ਕੇਂਦਰ ਸਰਕਾਰ ਕੋਲੋਂ ਜਿਹੜੀ ਹੈ ਉਹ ਬਹੁਤ ਹੀ ਲੰਬੇ ਸਮੇਂ ਤੋਂ ਮੰਗ ਚੱਲ ਰਹੀ ਸੀ ਤੇ ਹੁਣ ਕੇਂਦਰ ਸਰਕਾਰ ਨੇ ਇਸ ਨੂੰ ਮਨਜ਼ੂਰੀ ਦੇ ਦਿੱਤੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਵਿੱਚ ਕਿੰਨਾ ਭਾਰੀ ਉਤਸ਼ਾਹ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਤੇ ਇਸ ਖਾਸ ਮੌਕੇ ਤੇ ਵਿਧਾਇਕ ਅਸ਼ਵਨੀ ਸ਼ਰਮਾ ਦਾ ਵਪਾਰ ਮੰਡਲ ਨੇ ਤੇ ਪਠਾਨਕੋਟ ਵਾਸੀਆਂ ਨੇ, ਤਮਾਮ ਸ਼ਹਿਰ ਵਾਸੀਆਂ ਨੇ ਦਿਲੋਂ ਧੰਨਵਾਦ ਕੀਤਾ ਹੈ ਤੇ ਕੇਂਦਰ ਸਰਕਾਰ ਦਾ ਵੀ ਧੰਨਵਾਦ ਕੀਤਾ ਹੈ ਕਿ ਉਹਨਾਂ ਨੇ ਇਸ ਪਠਾਨਕੋਟ ਰੇਲਵੇ ਸਟੇਸ਼ਨ ਨੂੰ ਜਿਹੜੀ ਹੈ ਉਹ ਮਨਜ਼ੂਰੀ ਦੇ ਦਿੱਤੀ ਹੈ। ਜੇਕਰ ਅਸੀਂ ਗੱਲ ਕਰੀਏ ਵੰਦੇ ਭਾਰਤ ਟ੍ਰੇਨ ਦੀ, ਤਾਂ ਵੰਦੇ ਭਾਰਤ ਪਹਿਲਾਂ ਕਟਰੇ ਜਿਹੜੀ ਹੈ ਉਹ ਰੁਕਦੀ ਸੀ ਤੇ ਉੱਥੋਂ ਜਾ ਕੇ ਲੋਕਾਂ ਨੂੰ ਜਿਹੜਾ ਹੈ ਆਪਣਾ ਸਫ਼ਰ ਸ਼ੁਰੂ ਕਰਨਾ ਪੈਂਦਾ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਤੁਸੀਂ ਵੀ ਆਰਾਮ ਨਾਲ ਪਠਾਨਕੋਟ ਸਟੇਸ਼ਨ ਤੋਂ ਜਿਹੜਾ ਹੈ ਇਸ ਟ੍ਰੇਨ ਨੂੰ ਫੜ ਸਕਦੇ ਹੋ ਤੇ ਇਸ ਦੇ ਵਿੱਚ ਆਪਣਾ ਸਫ਼ਰ ਜਿਹੜਾ ਹੈ ਉਹ ਕੰਟੀਨਿਊ ਕਰ ਸਕਦੇ ਹੋ। ਤੇ ਇਸ ਖਾਸ ਮੌਕੇ ਤੇ ਜਦੋਂ ਸਾਡੇ ਪੱਤਰਕਾਰ ਉੱਥੇ ਮੌਕੇ ਤੇ ਪਹੁੰਚੇ ਤਾਂ ਲੋਕਾਂ ਨੇ ਆਪਣਾ ਉਤਸ਼ਾਹ ਕਿਸ ਤਰ੍ਹਾਂ ਨਾਲ ਸਾਡੇ ਪੱਤਰਕਾਰ ਨਾਲ ਸਾਂਝੇ ਕੀਤਾ, ਆਓ ਤੁਹਾਨੂੰ ਦਿਖਾਣੇ ਆ। ਤੇ ਜਦੋਂ ਸਾਡੇ ਪੱਤਰਕਾਰ ਵੱਲੋਂ ਵਿਧਾਇਕ ਅਸ਼ਵਨੀ ਸ਼ਰਮਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੇਂਦਰ ਸਰਕਾਰ ਦਾ ਕਿਸ ਤਰ੍ਹਾਂ ਨਾਲ ਧੰਨਵਾਦ ਕੀਤਾ, ਆਓ ਦੇਖਦੇ ਹਾਂ।
नरेंद्र भाई मोदी जी का, देश के प्रधानमंत्री जी का, रेलवे मिनिस्टर अश्विनी वैष्णव जी का, ਸਾਡੇ ਨਾਲ ਲੱਗਦੇ ਸਟੇਟ ਤੋਂ ਮੰਤਰੀ ਜਤਿੰਦਰ ਸਿੰਘ ਜੀ ਦਾ ਔਰ ਆਪਣੀ ਸਾਰੀ ਲੀਡਰਸ਼ਿਪ, ਦਿਨੇਸ਼ ਬੱਬੂ ਜੀ, ਹਿਮਾਚਲ ਵਾਲਿਆਂ ਦਾ ਵੀ ਧੰਨਵਾਦ ਹੈ, ਇੰਦੂ ਗੋਸਵਾਮੀ ਜੀ ਦਾ ਵੀ ਧੰਨਵਾਦ ਹੈ। ਨਿੱਕੇ ਨੇ ਵੀ ਮਿਹਨਤ ਕੀਤੀ ਹੈ, ਜ਼ਿਲ੍ਹਾ ਅਧਿਅਕਸ਼ ਜੀ ਨੇ ਵੀ ਕੀਤੀ ਹੈ, ਰਕੇਸ਼ ਨੇ ਵੀ ਕੀਤੀ ਹੈ ਔਰ ਆਪਣਾ ਅਨਿਲ ਜੀ ਨੇ ਵੀ ਕੀਤੀ ਹੈ, ਸਭ, ਸੀਮਾ ਨੇ ਵੀ ਕੀਤੀ ਹੈ, ਨਰਿੰਦਰ ਪਰਮਾਰ ਜੀ ਨੇ ਵੀ ਕੀਤੀ ਹੈ, ਸਾਡੇ ਮੰਡਲ ਅਧਿਅਕਸ਼ਾਂ ਸਭ ਦੀ ਔਰ ਵਪਾਰ ਮੰਡਲ ਦੀ ਵਿਸ਼ੇਸ਼ ਕਰਕੇ ਸਾਨੂੰ ਪ੍ਰੇਰਣਾ ਸੀ ਕਿ ਅਸੀਂ ਇੱਥੇ ਵੰਦੇ ਭਾਰਤ ਦਾ ਸਟਾਪੇਜ ਲਈਏ। ਸਾਡੇ ਲਈ ਅੱਜ ਇਹ ਖੁਸ਼ੀ ਦਾ ਦਿਹਾੜਾ ਇਸ ਕਰਕੇ ਹੈ ਕਿ ਅਸੀਂ ਇੱਕ ਟ੍ਰੇਨ ਮੰਗ ਰਹੇ ਸੀ, ਸਾਨੂੰ ਦੋ ਦੋ ਸਟਾਪੇਜ ਮਿਲ ਗਏ, ਕਿਉਂਕਿ ਮੈਂ ਜਿਹੜਾ ਕਠੂਆ ਉੱਥੇ ਉਹਨੂੰ ਵੀ ਆਪਣੇ ਵੰਦੇ ਭਾਰਤ ਦਾ ਪਠਾਨਕੋਟ ਦਾ ਹੀ ਹਿੱਸਾ ਸਮਝਦਾ। ਤੇ ਇੱਥੇ ਜਿਹੜੀ ਵੰਦੇ ਭਾਰਤ ਦਿੱਤੀ ਹੈ, ਇਹਦੇ ਨਾਲ ਪਠਾਨਕੋਟ ਦੇ ਵਪਾਰੀਆਂ ਨੂੰ, ਪਠਾਨਕੋਟ ਦੇ ਲੋਕਾਂ ਨੂੰ, ਹਿਮਾਚਲ ਦੇ ਲੋਕਾਂ ਨੂੰ ਦਿੱਲੀ ਪੁੱਜਣਾ ਆਸਾਨ ਹੋ ਜਾਏਗਾ। ਔਰ ਇਹ ਨਰਿੰਦਰ ਭਾਈ ਮੋਦੀ ਦਾ ਵਿਕਸਿਤ ਭਾਰਤ ਜਿਹੜਾ ਹੈ, ਇਹ ਉਹਦੇ ਵੱਲ ਵਧਦੇ ਹੋਏ ਕਦਮ ਨੇ। ਅੱਜ ਅੰਮ੍ਰਿਤਸਰ ਤੋਂ ਵੀ ਵੰਦੇ ਭਾਰਤ ਚੱਲ ਰਹੀ ਹੈ, ਅੱਜ ਕਟਰੇ ਤੋਂ ਵੀ ਵੰਦੇ ਭਾਰਤ ਚੱਲ ਰਹੀ ਹੈ, ਅੱਜ ਪਠਾਨਕੋਟ ਵੀ ਵੰਦੇ ਭਾਰਤ ਰੁਕ ਰਹੀ ਹੈ। ਇਹ ਜਿਹੜਾ ਦਿਹਾੜਾ ਸਾਨੂੰ ਆਇਆ ਹੈ, ਇਹਦੇ ਲਈ ਮੈਂ ਪੂਰੇ ਨਰਿੰਦਰ ਭਾਈ ਮੋਦੀ ਜੀ ਦਾ, ਨੱਡਾ ਜੀ ਦਾ, ਅਸ਼ਵਨੀ ਵੈਸ਼ਨਵ ਜੀ ਦਾ ਇੱਕ ਵਾਰੀ ਫੇਰ ਸਮੁੱਚੇ ਪਠਾਨਕੋਟ ਵਾਸੀਆਂ ਵੱਲੋਂ ਬਹੁਤ-ਬਹੁਤ ਸਵਾਗਤ ਕਰਦਾ, ਧੰਨਵਾਦ ਦਿੰਦਾ।
ਦੇਖੋ ਜੀ, ਬੜੀ ਖੁਸ਼ੀ ਦਾ ਅੱਜ ਸਾਡੇ ਪਠਾਨਕੋਟ ਖੇਤਰ ਦੇ ਲਈ ਬੜੀ ਖੁਸ਼ੀ ਦਾ ਦਿਹਾੜਾ ਕਿ ਜਿਹੜੀ ਵੰਦੇ ਭਾਰਤ ਦਾ ਸਟਾਪੇਜ ਆ, ਉਹ ਵਪਾਰ ਮੰਡਲ ਵੱਲੋਂ ਔਰ ਜਿੰਨੇ ਵੀ ਵਪਾਰਿਕ ਅਦਾਰੇ ਨੇ ਉਹਨਾਂ ਵੱਲੋਂ ਬੜੀ ਪੁਰਾਣੀ ਜਿਹੜੀ ਮੰਗ ਅਸੀਂ ਆਪਣੇ ਵਿਧਾਇਕ ਅਸ਼ਵਨੀ ਸ਼ਰਮਾ ਜੀ ਨੂੰ ਔਰ ਸਰਕਾਰ ਨੂੰ, ਜਿਹੜੀ ਕੇਂਦਰ ਸਰਕਾਰ ਨੂੰ ਦੁਬਾਰਾ ਬਾਰ-ਬਾਰ ਕਹਿ ਰਹੇ ਸੀ, ਔਰ ਉਸ ਮੰਗ ਨੂੰ ਜਿਹੜਾ ਪੂਰਨ ਕਰਦੇ ਹੋਏ ਜਿਹੜੀ ਹੈ ਸਾਡੇ ਵਿਧਾਇਕ ਅਸ਼ਵਨੀ ਸ਼ਰਮਾ ਜੀ ਦੇ ਪ੍ਰਯਾਸਾਂ ਦੇ ਨਾਲ ਅੱਜ ਵੰਦੇ ਭਾਰਤ ਜਿਹੜੀ ਟ੍ਰੇਨ ਆ, ਉਹਦਾ ਠਹਿਰਾਅ ਪਠਾਨਕੋਟ ਕੈਂਟ ਸਟੇਸ਼ਨ ਦੇ ਉੱਤੇ ਕੀਤਾ ਗਿਆ। ਅਸੀਂ ਪੂਰੇ ਵਪਾਰੀਆਂ ਵੱਲੋਂ ਔਰ ਜਿੰਨੀ ਵੀ ਸਾਡੀ ਐਨਜੀਓ ਸੰਸਥਾਵਾਂ ਵੱਲੋਂ ਬਹੁਤ-ਬਹੁਤ ਧੰਨਵਾਦ ਕਰਨੇ ਆ ਕੇਂਦਰ ਸਰਕਾਰ ਦਾ ਔਰ ਸਾਡੇ ਜਿਹੜੇ ਵਿਧਾਇਕ ਅਸ਼ਵਨੀ ਸ਼ਰਮਾ ਜੀ ਦਾ ਕਿ ਜਿਨ੍ਹਾਂ ਨੇ ਵੰਦੇ ਭਾਰਤ ਇੱਥੇ ਦਾ ਟ੍ਰੇਨ ਦਾ ਠਹਿਰਾਵ ਕੀਤਾ। ਜੈ ਹਿੰਦ, ਜੈ ਭਾਰਤ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।